ਜਿੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਹੋਰ ਅਨੇਕਾਂ ਲੰਗਰ ਲੱਗੇ ਹੋਏ ਨੇ, ਉੱਦਾਂ ਹੀ ਠੰਡੇ ਬੁਰਜ ਦੇ ਸਾਹਮਣੇ ਇੱਕ ਗੁਰਗਿਆਨ ਲੰਗਰ ਲੱਗਿਆ ਹੋਇਆ। ਆਪਾਂ ਉਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਆਈਡੀਆ ਇਹਨਾਂ ਨੂੰ ਕਿਵੇਂ ਆਇਆ ਵੀ ਗਿਆਨ ਦਾ ਵੀ ਲੰਗਰ ਲੱਗਣਾ ਚਾਹੀਦਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੱਥੋਂ ਆਏ ਆਪਾਂ?
ਵੀਰ ਜੀ, ਗੁਰੂ ਗਿਆਨ ਲੰਗਰ ਦੀ ਜਿਹੜੀ ਸਾਰੀ ਖੰਨਾ ਸ਼ਹਿਰ ਦੀ ਟੀਮ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਪੰਜਾਬ ਤੋਂ ਕੀ ਪੰਜਾਬ ਤੋਂ ਬਾਹਰਲੇ ਵੀ ਵਲੰਟੀਅਰ ਹੈ ਜਿਹੜੇ ਆ ਕੇ ਸਾਡੇ ਨਾਲ ਸੇਵਾ ਕਰਦੇ ਹਨ। ਬੇਸਿਕਲੀ ਸਾਡਾ ਜਿਹੜਾ ਇਹ ਕਨਸੈਪਟ ਹੈਗਾ, ਇਹ ਗੁਰੂ ਗਿਆਨ ਲੰਗਰ ਅਸੀਂ ਸ਼ਹੀਦੀ ਜੋੜ ਮੇਲ ਦੇ ਤਿੰਨੋਂ ਦਿਨ 25, 26, 27 ਇਸ ਸਾਲ ਜਿਹੜੀ ਆ ਰਹੀ ਹੈ, ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਸਾਡਾ ਪ੍ਰੋਗਰਾਮ ਹੁੰਦਾ। ਉੱਥੇ ਬੱਚਿਆਂ ਲਈ ਗੁਰਬਾਣੀ, ਇਤਿਹਾਸ ਔਰ ਰਹਿਤ ਮਰਿਆਦਾ ਦੇ ਆਧਾਰਿਤ ਸਾਡੀਆਂ ਨਾ ਐਕਟੀਵਿਟੀ ਗੇਮਸ ਬਣਾਈਆਂ ਹੋਈਆਂ ਨੇ। ਤਾਂ ਉਹ ਗੇਮਸ ਜਿਹੜੀਆਂ ਨੇ ਉਹ ਅਸੀਂ ਬੱਚਿਆਂ ਨੂੰ ਖਿਡਾਉਂਦੇ ਹਾਂ ਤੇ ਨਾਲ ਦੀ ਨਾਲ ਖਿਡਾ ਕੇ ਉਹ ਬੱਚਿਆਂ ਨੂੰ ਉਹ ਚੀਜ਼ਾਂ ਉੱਥੇ ਯਾਦ ਕਰਾਉਂਦੇ ਹਾਂ ਤੇ ਜਿਹੜੇ ਬੱਚੇ ਨੂੰ ਕੁਝ ਨਹੀਂ ਆਉਂਦਾ ਚਾਹੇ ਆਉਂਦਾ, ਉਹ ਸਾਰਿਆਂ ਨੂੰ ਅਸੀਂ ਗਿਫਟ ਦੇਣੇ ਦੇਣੇ ਆ। ਜਦੋਂ ਬੱਚਾ ਇਹਨਾਂ ਚੀਜ਼ਾਂ ਗੇਮ ਦੇ ਵਿੱਚੋਂ ਹੋ ਕੇ ਜਾਂਦਾ ਸਾਡੇ ਨਾਲ, ਤਾਂ ਉਹਨੂੰ ਐਟ the and ਉਹਨੂੰ ਇਹ ਫੀਲ ਹੁੰਦਾ ਵੀ ਯਾਰ ਵੀ ਮੈਨੂੰ ਇਹਨਾਂ ਨੇ ਕਿੰਨੇ ਸਾਰੇ ਕੁਐਸਚਨ ਕੀਤੇ, ਮੈਨੂੰ ਉਹਦੇ ਚੋਂ ਇੰਨੇ ਆਉਂਦੇ ਸੀ ਜਾਂ ਨਹੀਂ ਆਉਂਦੇ। ਤਾਂ ਉਹ ਆਟੋਮੈਟਿਕਲੀ ਇਹ ਚੀਜ਼ ਫੀਲ ਕਰਦਾ ਵੀ ਅੱਗੇ ਤੋਂ ਮੈਂ ਘੱਟੋ ਘੱਟ ਥੋੜ੍ਹੀ ਜਿਹੀ ਤਿਆਰੀ ਕਰਕੇ ਜਾਵਾਂ। ਤਾਂ ਫਿਰ ਉਹਦਾ ਆਊਟਪੁੱਟ ਕੀ ਨਿਕਲਦਾ ਵੀ ਅਗਲੇ ਸਾਲ, ਹਰ ਸਾਲ ਕੀ ਹੁੰਦਾ, ਸਾਡੇ ਕੋਲ ਬੱਚੇ ਵੱਧਦੇ ਜਾ ਰਹੇ ਨੇ। ਇੱਕ ਸਾਲ ਬੱਚੇ ਆਉਂਦੇ ਆ, ਅਗਲੇ ਸਾਲ ਉਹ ਹੋਰ ਤਿਆਰੀ ਕਰਕੇ ਆਉਂਦੇ ਨੇ। ਕੋਈ ਆਨਲਾਈਨ ਪੜ੍ਹਦਾ, ਕੋਈ ਬੁੱਕਸ ਲੈ ਕੇ ਪੜ੍ਹਦਾ, ਕੋਈ ਰਹਿਤ ਮਰਿਆਦਾ ਪੜ੍ਹਦਾ, ਕੋਈ ਇਤਿਹਾਸ ਦੀਆਂ ਕਿਤਾਬਾਂ ਲੈ ਕੇ ਪੜ੍ਹਦਾ। ਤਾਂ ਹਰ ਤਰੀਕੇ ਨਾਲ ਬੱਚੇ ਤਿਆਰੀ ਕਰਕੇ ਆਉਂਦੇ ਨੇ ਔਰ ਬਹੁਤ ਜੰਗੀ ਪੱਧਰ 'ਤੇ ਤਿਆਰੀ ਕਰਕੇ ਆਉਂਦੇ ਨੇ।
ਬਾਬਾ ਜੀ, ਆਪਣੇ ਮਨ 'ਚ ਥੋਟ ਕਿਵੇਂ ਆਇਆ ਵੀ ਆਪਾਂ ਗਿਆਨ ਦਾ ਵੀ ਲੰਗਰ ਲਾਉਣਾ ਚਾਹੀਦਾ ਹੈ? ਵੀ ਕੋਈ ਤਾਂ ਦਿਮਾਗ 'ਚ ਆਇਆ ਹੋਣਾ ਵੀ ਆਪਾਂ ਕਿਉਂ ਕਰਨਾ ਇਹ, ਕਿਸ ਕਾਰਨ ਕਰਕੇ ਕਰਨਾ ਹੈ, ਵੀ ਜਾਂ ਸਿੱਖੀ ਜਿਹੜੀ ਪਛੜਦੀ ਜਾ ਰਹੀ ਆ ਉਹਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ ਜਾਂ ਵਾਧਾ ਕਰਨ ਵਾਸਤੇ ਆਪਾਂ ਕਰਨਾ ਹੈ।
ਇਹ ਮਹਾਰਾਜ ਨੇ ਫੁਰਨਾ ਉਦੋਂ ਪਾਇਆ ਜਦੋਂ ਨਾ ਅਸੀਂ ਪਹਿਲਾਂ ਵਿਸਮਾਦ ਕੰਪਨੀ ਹੈ ਜਿਹੜੀ, ਜਿਨ੍ਹਾਂ ਨੇ ਐਨੀਮੇਸ਼ਨ ਮੂਵੀਜ਼ ਬਣਾਈਆਂ ਨੇ ਹੁਣ ਤੱਕ, ਸਾਹਿਬਜ਼ਾਦੇ ਬਾਬਾ ਬੰਦਾ ਸਿੰਘ ਬਹਾਦਰ, ਸੁੰਦਰੀ ਜੀ, ਭਾਈ ਤਾਰੂ ਸਿੰਘ ਜੀ, ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ।
ਹਾਂਜੀ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਸੀਡੀ ਦਾ ਸਟਾਲ ਲਾਉਂਦੇ ਹੁੰਦੇ ਸੀ ਪਹਿਲਾਂ।
ਜੀ।
ਜਦੋਂ ਅਸੀਂ ਫਤਿਹਗੜ੍ਹ ਸਾਹਿਬ ਦੀ ਹਦੂਦ ਦੇ ਅੰਦਰ ਆ ਕੇ ਸਟਾਲ ਲਾਇਆ, ਅਸੀਂ ਦੇਖਿਆ ਵੀ ਇੱਥੇ ਬੱਚੇ ਆਉਂਦੇ ਨੇ, ਮੱਥਾ ਟੇਕਦੇ ਨੇ ਤੇ ਚਲੇ ਜਾਂਦੇ ਨੇ, ਵੀ ਬੱਚੇ ਕੁਝ ਲੈ ਕੇ ਨਹੀਂ ਜਾ ਰਹੇ, ਕੁਝ ਸਿੱਖ ਕੇ ਕੁਝ ਨਹੀਂ ਜਾ ਰਹੇ। ਤਾਂ ਅਸੀਂ ਪਹਿਲਾਂ ਇੱਥੇ ਪੱਗਾਂ ਦਾ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਫਿਰ ਅਸੀਂ ਐਨੀਮੇਸ਼ਨ ਮੂਵੀਜ਼ ਦਿਖਾਉਣੀਆਂ ਸ਼ੁਰੂ ਕੀਤੀਆਂ। ਫਿਰ ਸਾਨੂੰ ਇੱਕ ਟਰਾਇਲ ਦਿਮਾਗ ਦੇ ਵਿੱਚ ਮਹਾਰਾਜ ਨੇ ਫੁਰਨਾ ਪਾਇਆ ਵੀ ਕਿਉਂ ਨਾ ਅਸੀਂ ਬੱਚਿਆਂ ਨੂੰ ਖੇਡ ਦੇ ਥਰੂ ਕੁਝ ਚੀਜ਼ਾਂ ਯਾਦ ਕਰਵਾਈਏ। ਤਾਂ ਅਸੀਂ ਇੱਕ ਟਰਾਇਲ ਕੀਤਾ ਤੇ ਅਸੀਂ ਦੋ ਗੇਮਸ ਬਣਾਈਆਂ। ਉਹ ਗੇਮ ਬਣਾ ਕੇ ਉਹਦਾ ਟਰਾਇਲ ਕਰਨ ਤੋਂ ਬਾਅਦ ਸਾਡੇ ਕੋਲ ਪਤਾ ਲੱਗਿਆ ਵੀ ਬੱਚੇ ਉਹਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਨੇ। ਬੱਚੇ ਕਹਿੰਦੇ ਵੀ ਬਸ ਦੋ ਗੇਮਾਂ ਨੇ ਜੀ, ਹੋਰ ਨਹੀਂ ਹੈਗੀਆਂ।
ਹਾਂਜੀ।
ਫਿਰ ਸਾਨੂੰ ਇੰਨਾ ਹੌਸਲਾ ਹੋਇਆ ਵੀ ਚਲੋ ਮਹਾਰਾਜ ਨੇ ਜੰਗੀ ਪੱਧਰ 'ਤੇ ਗੇਮਾਂ ਦਾ ਸਫਲਤਾਪੂਰਵਕ ਸਿਰੇ ਚੜਾਇਆ ਕਿ ਬੱਚਿਆਂ ਨੂੰ ਪਸੰਦ ਆਈਆਂ। ਨੈਕਸਟ ਟੂ ਨੈਕਸਟ ਈਅਰ ਅਸੀਂ ਜਿਵੇਂ ਜਿਵੇਂ ਸਾਲ ਵੱਧਦੇ ਗਏ, ਅਸੀਂ ਗੇਮਾਂ ਵਧਾਈ ਗਏ, ਵਧਾਈ ਗਏ, ਵਧਾਈ ਗਏ। ਹੁਣ ਸਾਡਾ ਕੀ ਹੈ ਵੀ ਸਾਡੇ ਕੋਲ ਗੁਰਬਾਣੀ, ਇਤਿਹਾਸ ਔਰ ਰਹਿਤ ਮਰਿਆਦਾ ਦੇ ਆਧਾਰਿਤ ਬੇਸਡ ਗੇਮਸ ਹੈਗੀਆਂ ਨੇ।
ਪਲੱਸ ਉਸ ਤੋਂ ਬਾਅਦ ਫਿਰ ਆਡੀਓ ਸਟੋਰੀਜ਼ ਹੁੰਦੀਆਂ ਨੇ। ਉਸ ਤੋਂ ਬਾਅਦ ਸਾਡਾ ਆਨਲਾਈਨ ਪੇਪਰ ਹੁੰਦਾ। ਜਿਹੜਾ ਬੱਚਾ ਆਨਲਾਈਨ ਪੇਪਰ 'ਚੋਂ 70% ਤੋਂ ਵੱਧ ਮਾਰਕਸ ਲੈ ਕੇ ਜਾਂਦਾ, ਉਹਦਾ ਅਸੀਂ ਲੱਕੀ ਡਰਾਅ 'ਚ ਕੂਪਨ ਪਾਉਂਦੇ ਹਾਂ ਤੇ ਕੂਪਨ ਦੇ ਵਿੱਚ ਅਸੀਂ ਇੱਕ ਸਾਈਕਲ ਹੈ ਜਿਹੜੀ ਇੱਕ ਦਿਨ 'ਚ ਅਸੀਂ 2 ਸਾਈਕਲ ਲੱਕੀ ਡਰਾਅ ਕੱਢਦੇ ਹਾਂ। 3 ਦਿਨਾਂ ਦੇ ਵਿੱਚ 6 ਸਾਈਕਲ ਹੁੰਦੀਆਂ ਨੇ। ਤਾਂ ਉਹ ਫਿਰ ਸਾਈਕਲ ਲੈ ਕੇ ਬੱਚੇ ਇੰਨਾ ਖੁਸ਼ ਹੁੰਦੇ ਨੇ ਔਰ ਮਹਾਰਾਜ ਵੀ ਕਹਿ ਲਓ ਵੀ ਬਖਸ਼ਿਸ਼ ਹੀ ਕਰਦੇ ਨੇ ਵੀ ਜਿਹੜੇ ਬੱਚਿਆਂ ਨੂੰ ਲੋੜ ਹੁੰਦੀ ਹੈ ਉਹਨਾਂ ਨੂੰ ਹੀ ਸਾਈਕਲ ਨਿਕਲਦੀਆਂ ਨੇ। ਪਰਮਾਤਮਾ ਛੋਟੇ ਸਾਹਿਬਜ਼ਾਦੇ ਐ ਜੀ ਬਖਸ਼ਿਸ਼ ਕਰਦੇ ਨੇ। ਔਰ ਸਭ ਤੋਂ ਬੜਾ ਸਾਨੂੰ ਬੈਨੀਫਿਟ ਇਹ ਹੁੰਦਾ ਕਿ ਸਾਡੇ ਕੋਲ ਬੱਚੇ ਜੰਗੀ ਪੱਧਰ 'ਤੇ ਪੜ੍ਹ ਕੇ ਤਿਆਰੀ ਕਰਕੇ ਆਉਣ ਲੱਗੇ। ਇਹਦੇ ਨਾਲ ਨਾਲ ਸਾਡੇ ਕੋਲ ਛੋਟੇ ਬੱਚਿਆਂ ਲਈ ਵੱਖਰੀਆਂ ਗੇਮਸ ਨੇ, ਵੱਡਿਆਂ ਲਈ ਵੱਖਰੀਆਂ ਨੇ। ਜਿਹੜੇ ਨੌਜਵਾਨ ਆਪਣੇ ਆਪ ਨੂੰ ਇਹ ਸਮਝਦੇ ਨੇ ਵੀ ਅਸੀਂ ਕਿਹੜਾ ਬੱਚੇ ਆ ਜੀ, ਅਸੀਂ ਨਹੀਂ ਗੇਮਾਂ ਖੇਡਣੀਆਂ, ਉਹਨਾਂ ਵਾਸਤੇ ਵੱਖਰੀਆਂ ਓਪਨ ਚੈਲੰਜ ਗੇਮਸ ਹੈਗੀਆਂ ਨੇ, ਬਜ਼ੁਰਗਾਂ ਵਾਸਤੇ ਵੱਖਰੀਆਂ ਗੇਮਸ ਨੇ। ਫਿਰ ਜਿਹੜੇ ਬੱਚੇ ਜਿਹੜੇ ਪੜ੍ਹੇ ਲਿਖੇ ਨਹੀਂ ਹੈਗੀ ਸੰਗਤ, ਕਿਉਂਕਿ ਕਈ ਬਜ਼ੁਰਗ ਕਈ ਪੜ੍ਹੇ ਲੋਕ ਪੜ੍ਹੇ ਲਿਖੇ ਵੀ ਨਹੀਂ ਹੁੰਦੇ, ਤਾਂ ਉਹਨਾਂ ਨੇ ਕੀ ਹੁੰਦਾ, ਉਹਨਾਂ ਵਾਸਤੇ ਅਸੀਂ ਇੱਕ ਐਨੀਮੇਸ਼ਨ ਮੂਵੀ ਬਣਾਈ ਹੋਈ ਆ। ਉਹ ਵਿਸਮਾਦ ਕੰਪਨੀ, ਸੁਖਵਿੰਦਰ ਵੀਰ ਜੀ ਹੈਗੇ ਨੇ ਵਿਸਮਾਦ ਤੋਂ, ਉਹਨਾਂ ਨੇ ਮੂਵੀ ਬਣਾਈ ਆ ਜਿਹੜੀ ਕਿ 7 ਦਿਨਾਂ ਦਾ ਇਤਿਹਾਸ ਹੈ, ਜਿਹੜਾ ਸ਼ਹਾਦਤ ਤੋਂ 7 ਦਿਨ ਪਹਿਲਾਂ ਕੀ ਕੀ ਹੋਇਆ ਸਾਹਿਬਜ਼ਾਦਿਆਂ ਨਾਲ, ਉਹ ਸਾਰਾ ਇਤਿਹਾਸ ਹੈ ਜਿਹੜਾ ਉਹਨੂੰ ਉਹ ਬਿਆਨ ਕਰਦੀ ਹੈ। 10 ਮਿੰਟ ਦੀ ਮੂਵੀ ਆ ਔਰ ਉਹ ਮੂਵੀ ਕਹਿ ਲਓ ਵੀ ਜਿਹੜਾ ਬੰਦਾ ਇੱਕ ਵਾਰੀ ਮੂਵੀ ਦੇਖ ਲੈਂਦਾ, ਇੱਕ ਵਾਰੀ ਜੀਵਨ 'ਚ ਉਹਦੇ ਤਬਦੀਲੀ ਲਿਆ ਦਿੰਦੀ ਹੈ, ਇੰਨਾ ਹਲੂਣਾ ਦਿੰਦੀ ਹੈ ਉਹ ਫਿਲਮ। ਜਦ ਤੁਸੀਂ ਸਭਾ 'ਤੇ ਕਿਤੇ ਆਓ, ਦਰਸ਼ਨ ਕਰੋ ਤੇ ਤੁਸੀਂ ਮੂਵੀ ਜ਼ਰੂਰ ਦੇਖ ਕੇ ਜਾਇਓ।
ਜ਼ਰੂਰ ਜ਼ਰੂਰ ਬਾਬਾ ਜੀ। ਬਾਬਾ ਜੀ, ਸੰਸਥਾ ਆਪਣੀ ਸ਼ੁਰੂ ਕਦੋਂ ਹੋਈ ਹੈ, ਕਿਹੜੇ ਸੰਨ 'ਚ ਹੋਈ ਹੈ?
ਵੀਰ ਜੀ, ਸਾਡੀ ਸੰਸਥਾ 2011 ਤੋਂ ਅਸੀਂ ਖੰਨੇ ਤੋਂ ਦਸਤਾਰ ਟ੍ਰੇਨਿੰਗ ਸੈਂਟਰ ਤੋਂ ਸ਼ੁਰੂ ਕੀਤਾ ਸੀਗਾ। ਹੌਲੀ ਹੌਲੀ ਸਾਡੇ ਨਾਲ ਬੰਦੇ ਅਟੈਚ ਹੁੰਦੇ ਗਏ, ਸਿੰਘ ਹੋਰ ਅਟੈਚ ਹੁੰਦੇ ਗਏ, ਹੌਲੀ ਹੌਲੀ ਗੁਰੂ ਦੇ ਸਿੰਘ ਸਜੀ ਗਏ ਮੁੰਡੇ ਨਾਲ ਦੀ ਨਾਲ। ਤੇ ਹੌਲੀ ਹੌਲੀ ਸਾਨੂੰ ਫਿਰ ਕਿਸੇ ਨੇ, ਸਾਡਾ ਇੱਕ ਵੀਰ ਹੈਗਾ, ਉਹ ਚਲੋ ਹੁਣ ਦੁਨੀਆ 'ਤੇ ਨਹੀਂ ਹੈਗਾ ਇਸ ਟਾਈਮ ਤੇ ਉਹਨਾਂ ਨੇ ਫੁਰਨਾ ਪਾਇਆ ਵੀ ਕਿਉਂ ਨਾ ਆਪਾਂ ਫਤਿਹਗੜ੍ਹ ਸਾਹਿਬ ਸੇਵਾ ਕਰੀਏ ਜਾ ਕੇ।
ਜੀ,
ਤੇ ਅਸੀਂ ਫਿਰ ਸਟਾਲਸ ਲਗਾਉਣ ਲੱਗ ਗਏ ਵਿਸਮਾਦ ਦੇ ਨਾਲ, ਉਹਨਾਂ ਦੀ ਸੀਡੀਜ਼ ਜਿਹੜੀ ਹੁੰਦੀ ਸੀ ਫਿਲਮਾਂ ਦੀ ਉਹ ਸੇਲ ਆਊਟ ਕਰਦੇ ਸੀਗੇ, ਤਾਂ ਕਿ ਚਲੋ ਉਹਨਾਂ ਨੂੰ ਸਪੋਰਟ ਹੋਵੇ, ਉਹ ਅੱਗੇ ਤੋਂ ਅੱਗੇ ਹੋਰ ਮੂਵੀਜ਼ ਬਣਾਉਣ। ਉਸ ਤੋਂ ਬਾਅਦ ਫਿਰ ਮਹਾਰਾਜ ਨੇ ਹੌਲੀ ਹੌਲੀ ਦਸਤਾਰ ਟ੍ਰੇਨਿੰਗ ਕੈਂਪ ਲਵਾਇਆ, ਫਿਰ ਹੌਲੀ ਹੌਲੀ ਐਨੀਮੇਸ਼ਨ ਮੂਵੀ ਸਟਾਰਟ ਹੋਈਆਂ, ਫਿਰ ਗੇਮ ਸਟਾਰਟ ਹੋ ਗਈਆਂ, ਤੇ ਹੁਣ ਮਹਾਰਾਜ ਨੇ ਬੜੀ ਚੜ੍ਹਦੀ ਕਲਾ ਵਾਲਾ ਪੂਰਾ ਪ੍ਰੋਗਰਾਮ ਰੱਖਿਆ ਜੀ ਸਾਡਾ।
ਵੀਰ ਜੀ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਲੰਗਰ ਤਾਂ ਹੋਰ ਅਨੇਕਾਂ ਚੱਲਦੇ ਰਹਿੰਦੇ ਆ, ਪਰ ਇਹ ਲੰਗਰ ਵੱਖਰਾ ਲੰਗਰ ਹੈ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।